ਖੇੜਾ ਤੋਂ ਮਨਦੀਪ ਸਿੰਘ ਵੱਡਾ ਯਤਨ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਬੀਬੀਆਂ ਬਜ਼ੁਰਗ ਪਿੰਡਾਂ ਦੇ ਵਿੱਚੋਂ ਆਏ ਨੇ, ਨੇੜਲੇ ਪਿੰਡਾਂ ਚੋਂ, ਅੱਖਾਂ ਦਾ ਮੁਫਤ ਚੈੱਕਅਪ ਅਤੇ ਨਾਲ ਦੀ ਨਾਲ ਸੁਜੈਸ਼ਨ ਫੋਰ ਆਪਰੇਸ਼ਨ, ਵੀ ਜੇ ਕਿਸੇ ਬੀਬੀ ਦਾ, ਕਿਸੇ ਬਜ਼ੁਰਗ ਦਾ ਆਪਰੇਸ਼ਨ ਹੋਣ ਵਾਲਾ ਅਤੇ ਉਹ ਫ੍ਰੀ ਹੈ, operation is of free of cost, ਕੋਈ ਪੈਸਾ ਨਹੀਂ, ਅੱਖਾਂ ਦਾ ਆਪਰੇਸ਼ਨ ਫ੍ਰੀ, ਵੱਡਾ ਦਾਨ ਹੈ ਇਹ।
ਫ੍ਰੀ ਆਪਰੇਸ਼ਨ ਫ੍ਰੀ ਐਨ।
ਛੋਟੇ ਸਾਹਿਬਜ਼ਾਦੇ ਅਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤਨ ਮਾਤਾ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਇਹ ਕਾਰਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਾਰਜ ਹੈ। ਕਿਸੇ ਉਸ ਵਿਅਕਤੀ ਨੂੰ ਨੇਤਰ ਮਿਲ ਜਾਣਾ, ਨਿਗਾਹ ਮਿਲ ਜਾਣੀ, ਜਿਹੜਾ ਇਲਾਜ ਵੀ ਨਹੀਂ ਕਰਾ ਸਕਦਾ ਅਤੇ ਨਿਗਾਹ ਵੀ ਘਟ ਰਹੀ। ਨਾਲ ਦੀ ਨਾਲ ਖੂਨਦਾਨ ਕੈਂਪ ਸਭ ਤੋਂ ਵੱਡਾ ਦਾਨ ਦੁਨੀਆ ਦੇ ਵਿੱਚ। ਜੇ ਕਿਸੇ ਨੂੰ ਪੀਜੀਆਈ ਜਾਂ ਬੱਤੀ ਹਸਪਤਾਲ ਚੰਡੀਗੜ੍ਹ ਜਾਣ ਦਾ ਰੱਬ ਨਾ ਕਰੇ ਵੈਸੇ ਮੌਕਾ ਮਿਲੇ ਤਾਂ ਦੇਖਿਓ ਵੀ ਬਲੱਡ ਬੈਂਕ ਜਿੱਥੇ ਖੂਨ ਮਿਲਦਾ ਉੱਥੇ ਬਾਪੂ ਜੀ ਲੰਬੀਆਂ ਲੰਬੀਆਂ ਲਾਈਨਾਂ ਲੱਗ ਰਹੀਆਂ, ਪੈਕਟ ਛੇ ਚਾਹੀਦੇ ਹੁੰਦੇ ਨੇ ਖੂਨ ਦੇ, ਮਿਲਦੇ ਤਿੰਨ ਨੇ। ਅਤੇ ਫੇਰ ਬੰਦਾ ਉਸ ਸਮੇਂ ਸੋਚਦਾ ਵੀ ਮੈਨੂੰ ਖੂਨਦਾਨ ਕਰਨਾ ਚਾਹੀਦਾ। ਜਦੋਂ ਮੇਰੀ ਮਾਤਾ ਦਾਖਲ ਸੀ, ਮੇਰੇ ਯਾਦ ਹੈ, ਮੈਂ ਛੇ ਪੈਕਟ ਮੰਗੇ ਡਾਕਟਰਾਂ ਨੇ, ਕੈਂਸਰ ਸੀ ਉਹਨੂੰ ਗੁਰਦੇ ਦਾ, ਤਾਂ ਮੈਂ ਚਾਰ ਹੀ ਮੈਨੇਜ ਕਰ ਸਕਿਆ, ਦੋ ਫਿਰ ਮੈਨੂੰ ਬਾਅਦ ਦੇ ਵਿੱਚ ਮਿਲੇ, ਉਹ ਬਚ ਗਏ। ਉੱਥੇ ਇੱਕ ਰਿਕਸ਼ੇ ਵਾਲਾ ਸੀ ਗਰੀਬ ਬੰਦਾ, ਉਹ ਕਹਿੰਦਾ ਜੀ ਮੈਨੂੰ ਲੋੜ ਹੈ ਇੱਕ ਪੈਕਟ ਦੀ। ਮੈਂ ਕਿਹਾ ਯਾਰ ਤੂੰ ਲੈ ਲੈ, ਕੋਈ ਗੱਲ ਨਹੀਂ। ਉਹ ਡਾਕਟਰ ਮੈਨੂੰ ਕਹਿੰਦਾ ਸਰਦਾਰ ਜੀ ਆਪਨੇ तो पैकेट दे दिया खून का। मैं कहा बिल्कुल दे दिया। मैं कहा क्या बात हो गई? कहना यहाँ बिकता है ये। मैं कहा हम बेचने वाले नहीं, हम बहुत बड़ी धरती फतेहगढ़ साहब से हैं, हम तो देने वाले हैं, बे, बेचने वाले नहीं। ਸੋ ਕਹਿਣ ਤੋਂ ਭਾਵ ਵੀ ਵੱਧ ਤੋਂ ਵੱਧ ਖੂਨਦਾਨ ਕਰੋ। ਮਨਦੀਪ ਸਿੰਘ ਸਰਪੰਚ ਸਾਹਿਬ, ਤੁਸੀਂ ਵੀ ਕੁਝ ਸ਼ਬਦ ਸਾਂਝੇ ਕਰੋ ਅਤੇ ਤਾਂ ਜੋ ਇੱਕ ਸੰਦੇਸ਼ ਹੈ ਜਿਹੜਾ ਨੇੜੇ ਦੇ ਨਗਰਾਂ ਨੂੰ ਮਿਲੇ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਵੱਲੋਂ ਟੀਮ ਦੀ ਯੂਥ ਵੱਲੋਂ ਅਪੀਲ ਹੈ ਕਿ ਵੱਧ ਤੋਂ ਵੱਧ ਲੰਗਰਾਂ ਦੇ ਨਾਲ ਇੱਦਾਂ ਦੇ ਕੈਂਪ ਵੀ ਲਾਏ ਜਾਣ, ਤਾਂ ਜੋ ਗਰੀਬ ਲੋਕ ਵੱਧ ਤੋਂ ਵੱਧ ਲਾਹਾ ਲੈ ਸਕਣ। ਉਹਨਾਂ ਨੂੰ ਵੱਧ ਤੋਂ ਵੱਧ ਮਦਦ ਕਰੋ। ਬੜੇ ਗਰੀਬ ਲੋਕ ਹੈ ਜਿਨ੍ਹਾਂ ਨੂੰ ਦਵਾਈਆਂ ਲੈਣ 'ਚ ਬੜੀ ਦਿੱਕਤ ਆਉਂਦੀ ਹੈ, ਆਪਰੇਸ਼ਨ ਨਹੀਂ ਕਰਾ ਸਕਦੇ। ਤੇ ਆਪਾਂ ਸਾਰੇ ਮਿਲ ਕੇ ਇੱਦਾਂ ਦੇ ਉਪਰਾਲੇ ਕਰੀਏ ਤਾਂ ਜੋ ਆਪਾਂ ਇੱਕ ਚੰਗੀ ਦਿੱਖ ਆਪਾਂ ਫਤਿਹਗੜ੍ਹ ਸਾਹਿਬ ਤੋਂ ਦੇ ਸਕੀਏ। ਤਾਂ ਆਪਣੇ ਨਾਲ ਵੱਧ ਤੋਂ ਵੱਧ ਅਪੀਲ ਕਰਦਾ ਵੀ ਨਵੇਂ ਯੂਥ ਨੂੰ ਜੁੜੋ, ਆਪਾਂ ਇਹ ਦਾਨ ਕਰੀਏ ਤੇ ਅੱਗੇ ਤੋਂ ਅੱਗੇ ਆ ਕੇ ਇਹ ਵੱਧ ਤੋਂ ਵੱਧ ਦਾਨ ਕਰਕੇ ਆਪਣੇ ਨਾਲ ਸਾਰੇ ਗਰੀਬ ਵੀਰਾਂ ਨੂੰ ਇਸ ਮਦਦ ਦੇ ਕੈਂਪ ਵਿੱਚ ਲੈ ਕੇ ਆਈਏ ਤਾਂ ਜੋ ਵੱਧ ਤੋਂ ਵੱਧ ਲਾਹਾ ਲੈ ਸਕਣ।
ਤੁਸੀਂ ਨੇ ਦੇਖਿਆ ਹੋਣਾ ਸ਼ਹੀਦ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਜਦੋਂ ਆਪਾਂ ਠੰਡੇ ਬੁਰਜ ਨੂੰ ਜਾਈਏ ਤਾਂ ਸੱਜੇ ਹੱਥ ਕੈਂਪ ਲੱਗਦੇ ਨੇ ਖੂਨਦਾਨ ਦੇ ਹਰ ਇੱਕ ਸਾਲ। ਅੰਮ੍ਰਿਤਸਰ ਸਾਹਿਬ ਤੋਂ ਪਿਛਲੇ ਸਾਲ ਇੱਕ ਟੀਮ ਆਈ ਹੈ ਹਾਂਜੀ, ਤੇ ਮੈਨੂੰ ਅੱਜ ਬਾਬਾ ਜੀ ਪਹੁੰਚ ਕੇ ਖਾਲਸਾ ਫਤਿਹ। ਅਤੇ ਬਾਬਾ ਜੀ ਉੱਥੇ ਆਪਾਂ ਦੇਖਿਆ ਹੀ ਹੈ ਵੀ ਕਿੱਡਾ ਦਾਨ
ਹਰੇਕ ਐਤਵਾਰ ਲੱਗਦੇ ਨੇ ਕੈਂਪ, ਹਰੇਕ ਐਤਵਾਰ।
ਹਰੇਕ ਐਤਵਾਰ।
ਅਤੇ ਕਿਉਂਕਿ ਬਾਬਾ ਜੀ ਤਾਂ ਉੱਥੇ ਤੁਸੀਂ ਜਦੋਂ ਸੰਗਤ ਜਾਂਦੀ ਹੈ ਠੰਡਾ ਬੁਰਜ ਸਾਹਿਬ, ਤਾਂ ਬਾਬਾ ਜੀ ਬੈਠੇ ਹੁੰਦੇ ਨੇ ਸੇਵਾ ਤੇ, ਆਪਾਂ ਦੇਖਦੇ ਅਕਸਰ। ਤਾਂ ਇਹਨਾਂ ਦਿਨਾਂ ਦੇ ਵਿੱਚ ਦਾਨ ਕਰਨਾ ਵੱਡਾ ਦਾਨ। ਛੋਟੇ ਬਾਬਿਆਂ ਨੇ ਜਿਹੜੀ ਸ਼ਹਾਦਤ ਮਾਤਾ ਗੁਜਰ ਕੌਰ ਜੀ ਨੇ ਜ਼ੁਲਮ ਦੇ ਖਿਲਾਫ ਲੜ ਕੇ ਦਿੱਤੀ ਹੈ, ਇਹ ਸਾਨੂੰ ਸਦਾ ਪ੍ਰੇਰਣਾ ਦਿੰਦੇ ਰਹੋ ਵੀ ਭਾਈ ਜਿੱਥੇ ਜ਼ੁਲਮ ਹੈ, ਜਿੱਥੇ ਲੋੜ ਹੈ, ਜਿੱਥੇ ਲੋੜਵੰਦ ਹੈ, ਜਿੱਥੇ ਵਿਧਵਾ ਕੋਈ ਔਰਤ ਹੈ, ਜਿੱਥੇ ਛੋਟਾ ਬੱਚਾ ਅਨਾਥ, ਤਾਂ ਉੱਥੇ ਜਿਹੜਾ ਮਦਦ ਵਾਸਤੇ ਤੁਹਾਡਾ ਹੱਥ ਹਮੇਸ਼ਾ ਅੱਗੇ ਆਉਣਾ ਚਾਹੀਦਾ ਹੈ। ਇਹ ਸਿਰ ਹੈ ਜਿਹੜਾ ਇਹ ਰਾਜਿਆਂ ਦੇ ਮਹਿਲਾਂ ਦੇ ਵਿੱਚ ਨਹੀਂ ਝੁਕਣਾ ਚਾਹੀਦਾ, ਪਰ ਜਦੋਂ ਗਰੀਬ ਦੀ ਗੱਲ ਆ ਗਈ ਤਾਂ, ਲੋੜਵੰਦ ਦੀ ਗੱਲ ਆ ਗਈ ਤਾਂ ਫਿਰ ਨਾਲ ਖੜਨਾ ਹੈ। ਬਾਬਾ ਜੀ, ਕੋਈ ਸੰਦੇਸ਼ ਸੰਗਤ ਦੇ ਨਾਮ ਅਤੇ ਫਤਿਹ ਦੀ ਸਾਂਝ ਪਾ ਕੇ ਆਗਿਆ ਦਿਓ।
ਤੁਸੀਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।